ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ, ਜਿਹੜੇ ਹੁਣ ਐਮਪੀ ਨੇ ਜਲੰਧਰ ਤੋਂ, ਉਹਨਾਂ ਨੂੰ ਇੱਕ ਅਵਾਰਡ ਦੇ ਨਾਲ ਸਨਮਾਨ ਕਰਨਾ ਕਹਿੰਦੇ ਸੰਸਦ ਦੇ ਵਿੱਚ। ਉਹ ਅਵਾਰਡ ਦਾ ਨਾਂ ਕੀ ਹੈ? ਸੰਸਦ ਰਤਨ। ਕਿਉਂ ਸਨਮਾਨ ਕਰਨਾ ਚੰਨੀ ਸਾਹਿਬ ਨੂੰ? ਕਿਉਂਕਿ ਉਹਨੇ ਖੇਤੀਬਾੜੀ ਮੁੱਦਿਆਂ ਤੇ ਬਹੁਤ ਵੱਡੀ ਰਿਸਰਚ ਕੀਤੀ ਹੈ। ਇੱਕ ਤਾਂ ਉਹਨੇ ਜਿਹੜੀ ਕਿਸਾਨਾਂ ਨੂੰ MSP ਦੀ ਲੋੜ ਸੀ, ਉਹ MSP ਮਿਲ ਗਈ, ਤੇ ਜਿਹੜੇ ਮਜ਼ਦੂਰ ਭੁੱਖੇ ਮਰਦੇ ਸੀ ਉਹਨਾਂ ਨੂੰ ਕੰਮ ਮਿਲ ਗਿਆ, ਪੰਜਾਬ ਦਾ ਕਰਜ਼ਾ ਸਾਰਾ ਲਹਿ ਗਿਆ। ਇਸ ਕਰਕੇ ਸੰਸਦ ਰਤਨ ਅਵਾਰਡ ਦੇਣਾ ਚੰਨੀ ਸਾਹਿਬ ਨੂੰ, ਸੰਸਦ ਦੇ ਵਿੱਚ ਸਨਮਾਨ ਕਰਨਾ। ਇਹ ਖਬਰ ਚੱਲਦੀ ਸੀ ਅੱਜ। ਅੱਛਾ, ਉਹਨੇ ਜਦੋਂ ਪੱਤਰਕਾਰ ਨਾਲ ਗੱਲਬਾਤ ਕੀਤੀ, ਪਤਾ ਕੀ ਕਿਹਾ? ਕਹਿੰਦਾ ਜੀ ਮੈਂ ਬਰਨਾਲੇ ਸਟੱਡੀ ਕਰਨ ਵਾਸਤੇ ਗਿਆ, ਪੰਤਾਲੀ ਹਜ਼ਾਰ ਲੀਟਰ ਦੁੱਧ ਬਰਨਾਲੇ ਡੈਰੀਆਂ ਵਿੱਚ ਆਉਂਦਾ ਤੇ ਉਹ ਦੁੱਧ ਫਰੀਦਾਬਾਦ ਭੇਜਿਆ ਜਾਂਦਾ, ਤੇ ਫਿਰ ਬਰਨਾਲੇ ਦੇ ਲੋਕ ਦੁੱਧ ਕਿੱਥੋਂ ਪੀਂਦੇ ਆ? ਇੱਕ ਤਾਂ ਇਹ ਬਹੁਤ ਵੱਡੀ ਰਿਸਰਚ ਹੈ ਉਹਦੀ। ਦੂਜੀ, ਸਾਡੇ ਘਰ ਕਹਿੰਦਾ ਇੱਕ ਮੱਝ ਹੁੰਦੀ ਸੀ, ਸਾਰਾ ਟੱਬਰ ਸਾਡਾ ਮੱਝ ਤੋਂ ਪਲਦਾ ਹੁੰਦਾ ਸੀ, ਮੈਨੂੰ ਪਤਾ ਦੁੱਧ ਕੀ ਹੁੰਦਾ। ਤੇ ਬਹੁਤ ਵੱਡੇ ਵੱਡੇ ਸੈਮੀਨਾਰ ਚੰਨੀ ਚੰਨੀ ਸਾਹਿਬ ਨੇ ਕਿਸਾਨਾਂ ਦੇ ਕਰਾਏ, ਜਾਣੀ ਕਿ ਜਿਹੜੇ ਕਿਸਾਨ ਔਖੇ ਹੁੰਦੇ ਸੀ, ਤੰਗ ਪਰੇਸ਼ਾਨ ਹੁੰਦੇ ਸੀ, ਉਹ ਸਾਰੇ ਮਸਲੇ ਹੱਲ ਕਰਤੇ ਚੰਨੀ ਚੰਨੀ ਨੇ, ਤੇ ਤਾਂ ਸੰਸਦ ਦੇ ਵਿੱਚ ਉਹਨਾਂ ਨੂੰ ਸੰਸਦ ਰਤਨ ਅਵਾਰਡ ਮਿਲਣਾ। ਤੇ ਇਹ ਗੱਲਾਂ ਤੁਹਾਡੇ ਹਾਜ਼ਮੇ ਆਉਣਗੀਆਂ? ਖਾਸ ਕਰਕੇ ਜਿਹੜਾ ਮਜ਼ਦੂਰ ਵਰਗ ਹੈ, ਉਹ ਚਰਨਜੀਤ ਸਿੰਘ ਚੰਨੀ ਦਾ ਕਿੰਨਾ ਕੁ ਸਨਮਾਨ ਕਰੂ? ਚਰਨਜੀਤ ਚੰਨੀ ਨੇ ਕਦੇ ਮਜ਼ਦੂਰ ਦੇ ਹੱਕ ਵਿੱਚ ਕੋਈ ਬਿਆਨ ਦਿੱਤਾ? ਕਦੇ ਦਿੱਲੀ ਸੰਸਦ ਦੇ ਵਿੱਚ ਮਜ਼ਦੂਰ ਦਾ ਕੋਈ ਮੁੱਦਾ ਉਠਾਇਆ? ਜਿਵੇਂ ਪਹਿਲਾਂ ਇਲੈਕਸ਼ਨ ਵੇਲੇ ਬੇੜਾ ਬਹਾਇਆ ਸੀ ਕਾਂਗਰਸ ਦਾ, ਬੋਤਲ ਵਿੱਚ ਬੱਕਰੀ ਚੋਂਦਾ ਸੀ, ਮੰਜੇ ਬੁਣਦਾ ਸੀ, ਤਾਣੀ, ਟੈਂਟ, ਪਤਾ ਨਹੀਂ ਕੀ ਕਰਦਾ ਸੀ, ਜਵਲੀਆਂ ਮਾਰ ਮਾਰ ਕੇ ਕਾਂਗਰਸ ਦਾ ਬੇੜਾ ਗਰਕ ਕਰਤਾ। ਤੇ ਹੁਣ ਵੀ ਨਾ ਜੇ ਕੋਈ ਕਾਂਗਰਸ ਦਾ ਲੀਡਰ, ਐਮਐਲਏ, ਐਮਪੀ ਕੋਈ ਸੁਣਦਾ ਹੋਵੇ ਤਾਂ ਉਹਨੂੰ ਬੇਨਤੀ ਹੈ, ਇੱਕ ਪੱਪੂ ਤਾਂ ਤੁਸੀਂ ਬਾਹਰ ਕੱਢਤਾ, ਵਧੀਆ ਰਹੇ ਸਿੱਧੂ, ਥੋੜੀ ਬਹੁਤੀ ਤੁਹਾਡੀ ਪਾਰਟੀ ਦੀ ਇਮੇਜ ਜਿਹੜੀ ਉਹ ਬਚ ਗਈ। ਹੁਣ ਇਹ ਰਹਿ ਗਿਆ, ਜੇ ਚਾਹੁੰਦੇ ਹੋ ਵੀ ਵੀਹ ਤੀਹ ਸੀਟਾਂ ਦੋ ਹਜ਼ਾਰ ਸਤਾਈ ਚ ਆ ਜਾਣ, ਤਾਂ ਇਹਨੂੰ ਜਿਵੇਂ ਸਰਜੀਤ ਬਰਨਾਲੇ ਨੂੰ ਅਕਾਲੀਆਂ ਨੇ ਕਿਤੇ ਗਵਰਨਰ ਬਣਾਤਾ, ਕਿਤੇ ਐਮਪੀ ਬਣਾਤਾ, ਇਦਾਂ ਹੀ ਰੱਖਿਓ ਬਾਹਰ, ਤੇ ਨਹੀਂ ਇਹ ਪੰਜਾਬ ਦੀ ਜਿਹੜੀ ਕਾਂਗਰਸ ਪਾਰਟੀ ਆ ਉਹਦਾ ਵੀ ਬੇੜਾ ਗਰਕ ਕਰ ਦੂ। ਪਤਾ ਨਹੀਂ ਕਿਹੜੇ ਇਹਦੇ ਸਲਾਹਕਾਰ ਨੇ ਤੇ ਸੰਸਦ ਦੇ ਵਿੱਚ ਪਤਾ ਨਹੀਂ ਕੀ ਸਨਮਾਨ ਦੇਣਾ। ਉਹ ਕਿਹੜਾ ਮੁੱਦਾ ਸੀ ਜਿਹਤੇ ਇਹਨੇ ਰਿਸਰਚ ਕਰ ਲਈ, ਸਮਝ ਨਹੀਂ ਆ ਰਹੀ। ਇਹੋ ਜਿਹੇ ਇਹਨਾਂ ਦੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਨੇ ਜਿਹੜੇ ਕੋਈ ਇਹਨਾਂ ਨੂੰ ਚੁੱਪ ਨਹੀਂ ਕਰਾਉਂਦੇ। ਲੈ ਕਹਿੰਦਾ ਜੀ ਬੜੀ ਤਰੱਕੀ ਕੀਤੀ, ਬੜੀ ਰਿਸਰਚ ਕਰ ਲਈ। ਮਤਲਬ ਸਭ ਤੋਂ ਪਹਿਲਾਂ ਤਾਂ ਕਿਸਾਨ ਖੁਸ਼ੀ ਮਨਾਉਣਗੇ, ਲੱਡੂ ਵੰਡਣਗੇ ਵੀ ਸਾਨੂੰ ਜਿਹੜੀ ਐਮਐਸਪੀ ਸੀ ਉਹ ਚੰਨੀ ਸਾਹਿਬ ਨੇ ਦਵਾਤੀ। ਦੂਜੀ ਗੱਲ, ਜਿਹੜੇ ਮਜ਼ਦੂਰ ਹੈ ਉਹ ਖੁਸ਼ ਹੋਣਗੇ ਵੀ ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲ ਗਈਆਂ ਜੀ ਔਰ ਸਾਡੇ ਮਜ਼ਦੂਰਾਂ ਦੀ ਗੱਲ ਸੁਣੀ ਗਈ। ਕੀਤਾ ਕੀ ਹੈ, ਕੋਈ ਦੱਸ ਤਾਂ ਦਿਓ ਵੀ ਕਾਹਦੇ ਲਈ ਸੰਸਦ ਦੇ ਵਿੱਚ ਸਨਮਾਨ ਕਰਨਾ ਹੈ, ਕੀ ਕੀਤਾ ਦੱਸ ਤਾਂ ਦਿਓ। ਚੰਨੀ ਦਾ ਇੱਕ ਵੀ ਤੁਸੀਂ ਬਿਆਨ ਸਟੇਟਮੈਂਟ ਦੱਸ ਦਿਓ ਵੀ ਜਿਹੜੀ ਸੰਸਦ ਦੇ ਵਿੱਚ ਉਹਨੇ ਮਜ਼ਦੂਰਾਂ ਪ੍ਰਤੀ ਆਵਾਜ਼ ਆਵਾਜ਼ ਬੁਲੰਦ ਕੀਤੀ ਹੋਵੇ, ਇੱਕ ਵੀ ਦੱਸ ਦਿਓ, ਇੱਕ ਵੀ ਦੱਸ ਦਿਓ ਜੇ ਕੀਤੀ ਹੋਵੇ। ਸਮਝ ਨਹੀਂ ਆਉਂਦੀ। ਅਕੇ ਜੀ ਸੰਸਦ ਰਤਨ ਦੇਣਾ ਅਵਾਰਡ ਜਾਣੀ ਕਿ ਚੰਨੀ ਸਾਹਿਬ ਨੂੰ। ਤੇ ਜਿਹੜੇ ਕਾਂਗਰਸ ਪਾਰਟੀ ਵਾਲੇ ਨੇ, ਇਹਦਾ ਮਤਲਬ ਇਹਨਾਂ ਵਿੱਚ ਕੋਈ ਬੰਦਾ ਅਕਲਮੰਦ ਯਾਨੀ ਕਿ ਦਾਨਿਸ਼ਮੰਦ ਹੈ ਹੀ ਨਹੀਂ, ਸਿਆਣਾ ਹੈ ਹੀ ਨਹੀਂ ਕੋਈ, ਸਾਰੇ ਪੱਪੂ ਨੇ। ਲੈ ਦੁੱਧ ਦੀ ਰਿਸਰਚ ਕਰੀ ਜਾਂਦਾ। ਇਹ ਤੈਨੂੰ ਅੱਜ ਪਤਾ ਲੱਗਾ? ਇਹ ਤਾਂ ਸਾਨੂੰ ਸਾਰਿਆਂ ਨੂੰ ਬਹੁਤ ਪਹਿਲਾਂ ਦਾ ਪਤਾ ਵੀ ਜਿਹੜਾ ਦੁੱਧ ਦੋਝੀ ਪਾਉਂਦੇ ਨੇ, ਡੇਅਰੀਆਂ ਤੇ ਜਾਂਦਾ ਹੈ, ਉਹ ਤਾਂ ਲੋਕ ਘਰਾਂ ਵਿੱਚ ਪਹਿਲੀ ਬਾਲਟੀ ਵਿੱਚ ਪਾਣੀ ਰੱਖ ਕੇ ਚੋ ਚੋਂਦੇ ਆ। ਪਤਾ ਨਹੀਂ ਰੇਹ ਸਪਰੇ ਸਪਰੇਟਾ ਕੀ ਘੋਲ ਕੇ, ਇਹ ਤਾਂ ਸਭ ਨੂੰ ਪਤਾ ਹੈ। ਤੁਸੀਂ ਉਹ ਵਿਕਣੋਂ ਬੰਦ ਕਰਤਾ, ਤੁਸੀਂ ਕਿਹਨੂੰ ਫੜ ਲਿਆ, ਦੱਸੋ ਤਾਂ ਸਹੀ। ਲੈ ਸੰਸਦ ਰਤਨ ਦੇਣਾ ਜੇ ਕਹਿੰਦੇ ਚੰਨੀ ਸਾਹਿਬ ਨੂੰ ਦੇ ਦਿਓ, ਪੰਜ ਚਾਰ ਕਮਲੇ ਹੋਰ ਇਕੱਠੇ ਕਰ ਲਓ। ਰਾਜਾ ਵੜਿੰਗ ਰਹਿ ਗਿਆ, ਉਹਨੂੰ ਵੀ ਦੇ ਦਿਓ, ਇੱਕ ਉਹਦੇ ਘਰ ਵਾਲੀ ਰਹਿ ਗਈ, ਉਹਨੂੰ ਵੀ ਦੇ ਦਿਓ। ਇਹ ਜਿਹੜਾ ਚੌਪਰ ਲਈ ਫਿਰਦਾ ਸੀ ਪ੍ਰਤਾਪ ਸਿੰਘ ਬਾਜਵਾ, ਉਹਨੂੰ ਦੇ ਦਿਓ। ਤੇ ਫਿਰ ਦੋ ਹਜ਼ਾਰ ਸਤਾਈ 'ਚ ਸਰਕਾਰ ਆ ਜਾਊਗੀ।
ਕਾਂਗਰਸ ਵਾਲਿਆਂ ਨੂੰ ਬੇਨਤੀ ਹੈ, ਇਹੋ ਜਿਹੇ ਲੀਡਰਾਂ ਨੂੰ ਕੰਟਰੋਲ ਕਰ ਲਓ। ਸਭ ਤੋਂ ਪਹਿਲਾਂ ਤਾਂ ਐਸਸੀ ਬੀਸੀ ਜਿਹੜਾ ਵੋਟਰ ਹੈ ਨਾ, ਉਹ ਛਿੱਤਰ ਫੇਰੂ ਫੜ ਕੇ ਇਹਦੇ। ਜਵਲੀਆਂ ਜਿੰਨੀਆਂ ਇਹ ਬੰਦਾ ਮਾਰਦਾ, ਕੋਈ ਮਾਰਦਾ ਹੀ ਨਹੀਂ ਹੋਣਾ। ਪੰਜਾਬ ਸਰਕਾਰ ਨੂੰ ਬੇਨਤੀ ਹੈ ਵੀ ਤੁਸੀਂ ਵੀ ਸਨਮਾਨ ਕਰ ਦਿਓ। ਦੱਸੋ ਨਾਲੇ ਵੀ ਚੰਨੀ ਨੇ ਕੀ ਕੀਤਾ ਜਿਹੜਾ ਉਹਨੂੰ ਸੰਸਦ ਵਿੱਚ ਸੰਸਦ ਰਤਨ ਦੇਣ ਲੱਗੇ ਹੋ, ਇਹ ਵੀ ਦੱਸ ਦਿਓ। ਹੱਦ ਹੋ ਗਈ ਯਾਰ, ਪਤਾ ਨਹੀਂ ਕਿਹੜੀ ਦੁਨੀਆ 'ਚ ਰਹਿੰਦੇ ਨੇ ਇਹ, ਪਤਾ ਨਹੀਂ ਕਿਹੜੇ ਲੋਕਾਂ ਨੂੰ ਮੂਰਖ ਬਣਾ ਰਹੇ ਨੇ, ਸਮਝ ਨਹੀਂ ਆ ਰਹੀ। ਚਲੋ ਕੋਈ ਨਹੀਂ, ਦੋ ਚਾਰ ਹੋਰ ਕਮਲੇ ਜਿਹੜੇ ਰਹਿੰਦੇ ਆ ਉਹ ਵੀ ਕੱਢ ਲਓ ਸਨਮਾਨ ਦੇਣ ਵਾਸਤੇ, ਕੋਈ ਰਹਿ ਨਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।